ਸਾਡੀਆਂ ਸਿੱਖ ਜਿਹੜੀਆਂ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੀਆਂ ਲਾਡਲੀਆਂ ਫੌਜਾਂ ਨੇ, ਮੈਂ ਬੇਨਤੀ ਕਰਦਾ ਵੀ ਜਿਹੜੀਆਂ ਚੌਂਕੀਆਂ ਵਾਲੇ ਹਰੇਕ ਪਿੰਡ ਦੇ ਵਿੱਚ ਚੌਂਕੀਆਂ ਲੱਗੀ ਜਾਂਦੇ ਨੇ, ਹਰੇਕ ਸਿਰ ਘੁਮਾਈ ਜਾਂਦਾ ਖੁੱਲ੍ਹ ਕੇ ਬਾਲ 'ਚ ਯਾਰ, ਹਰੇਕ ਪਖੰਡ ਕਰੀ ਜਾਂਦਾ, ਇਹਨਾਂ ਦੇ ਖਿਲਾਫ ਅਸੀਂ ਕਦੋਂ ਮੋਰਚਾ ਖੋਲਾਂਗੇ? ਕਿਤੇ ਕਿੰਨੇ ਜਾਣੇ ਤਾਂ ਅਸੀਂ ਆਪ ਪੈਦਾ ਹੋ ਗਏ, ਆ ਇੱਕ ਮੋਗੇ ਦੇ ਵਿੱਚ ਪੈਦਾ ਹੋ ਗਿਆ, ਆ ਸੁਨਾਮ ਦੇ ਵਿੱਚ, ਆ ਸਮਾਣੇ ਦੇ ਵਿੱਚ, ਆ ਸੰਗਰੂਰ ਦੇ ਵਿੱਚ, ਯਾਰ ਕਿੰਨੇ ਯਾਰ ਪਖੰਡੀ ਪੈਦਾ ਹੋਏ ਪਏ ਨੇਗੇ। ਮੈਂ ਗੁਰੂ ਦੀਆਂ ਫੌਜਾਂ ਨੂੰ ਬੇਨਤੀ ਕਰਦਾ, ਤੁਹਾਡੇ ਬਾਣਾ ਦੇਖੋ, ਮੈਂ ਉਹਨਾਂ ਦੇ ਨਾਲ ਤੁਰੂੰਗਾ, ਜਿੱਥੇ ਮਰਜ਼ੀ ਮੈਨੂੰ ਨਾਲ ਲੈ ਜਾਣ, ਪਰ ਗੁਰੂ ਦੀਆਂ ਫੌਜਾਂ ਜਿਨ੍ਹਾਂ ਨੇ ਨੀਲਾ ਬਾਣਾ ਪਾਇਆ, ਉਹਨਾਂ ਦੀ ਇੱਕ ਇਹ ਮੋਸਟ ਇੰਪੋਰਟੈਂਟ ਜ਼ਿੰਮੇਵਾਰੀ ਹੈ। ਇਹ ਪਖੰਡਵਾਦ ਦੇ ਖਿਲਾਫ ਸਾਨੂੰ ਸਾਰਿਆਂ ਦੇ ਨਾ ਚੌਂਕੀਆਂ ਚੁਕਾਓ। ਦੱਸੋ ਲੈ, ਇੱਥੇ ਮੈਂ ਜਾ ਕੇ ਚਰਚ ਦੇ ਵਿੱਚ, ਮੇਰੇ ਕੋਲੇ Video ਆ, ਮੈਂ ਚਰਚ ਦੇ ਵਿੱਚ ਗਿਆ, ਮੈਂ ਜਾ ਕੇ ਪੁੱਛਿਆ, ਮੈਂ ਕਿਹਾ ਸਾਡੇ ਫੂਕ ਮਾਰ ਕੇ ਠੀਕ ਕਰ ਦਿੰਦੇ ਨੇਗੇ। ਅੰਗਰੇਜ਼ ਮੂਹਰੋਂ ਹੱਸਿਆ, ਜਿਹੜਾ ਮੇਨ ਉਹਨਾਂ ਦਾ ਪਾਦਰੀ ਆ, ਉਹ ਹੱਸਿਆ ਮੂਹਰੋਂ, ਉਹ ਹੱਸਿਆ। ਮੈਂ ਜਦੋਂ ਦਿਖਾਈ Video, ਮੈਂ ਕਿਹਾ ਸਾਡੇ ਕਹਿੰਦੇ ਨੇ, ਸਾਡੇ ਸਾਰੇ ਕਹਿੰਦੇ ਹਸਪਤਾਲ ਬੰਦ ਕਰ ਦਿਓ, ਡਾਕਟਰਾਂ ਦੀ ਕੋਈ ਜ਼ਰੂਰਤ ਨਹੀਂ ਹੈਗੀ। ਆਹ ਜਿਹੜੀਆਂ ਅਸੀਂ ਐਂ ਸਾਡੇ ਕਹਿੰਦੇ ਨੇ ਵੀ ਅਸੀਂ, ਕੋਈ ਕਹਿੰਦਾ ਫੂਕ ਮਾਰ ਕੇ ਠੀਕ ਕਰ ਦੂੰ, ਕੋਈ ਕਹਿੰਦਾ ਦਵਾਈਆਂ ਸੁੱਟ ਦੇ, ਕੋਈ ਕਹਿੰਦਾ ਚੌਂਕੀਆਂ ਭਰਨ ਤੇ ਠੀਕ ਹੋ ਜਾਊਗਾ। ਪਖੰਡ ਚੱਲੀ ਜਾਂਦਾ ਭਰਾਵੋ। ਇਸ ਕਰਕੇ ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ, ਜੇ ਤੁਸੀਂ ਪੰਜਾਬ ਦੇ ਵਿੱਚ ਆਉਣਾ, ਲੀਡਰਾਂ ਨੇ ਇਹ ਕੰਮ ਸੁਣ ਲਓ, ਨਸ਼ਾ ਮਾਫੀਆ ਲੀਡਰਾਂ ਨੇ ਲੈ ਕੇ ਆਂਦਾ ਤੇ ਏਜੰਟ ਮਾਫੀਆ ਲੀਡਰਾਂ ਨੇ ਲੈ ਕੇ ਆਂਦਾ, ਆ ਜਿਹੜਾ ਬਾਬਾ ਮਾਫੀਆ ਇਹ ਵੀ ਲੀਡਰਾਂ ਨੇ ਪੈਦਾ ਕੀਤਾ ਹੋਇਆ। ਲੀਡਰ ਕਦੇ ਨਹੀਂ ਇਹਦੇ ਖਿਲਾਫ ਬੋਲਣਗੇ, ਕਦੇ ਨਹੀਂ ਚਾਹੁੰਦੇ ਵੀ ਇਹਨਾਂ ਦੇ ਖਿਲਾਫ ਕਾਰਵਾਈ ਹੋਵੇ। ਗੁਰੂ ਕੀਆਂ ਫੌਜਾਂ ਨੂੰ, ਸਿੱਖ ਫੌਜਾਂ ਨੂੰ ਮੈਂ ਬੇਨਤੀ ਕਰਦਾ ਭਰਾਵੋ, ਇਹਨਾਂ ਦੇ ਖਿਲਾਫ ਮੋਰਚਾ ਖੋਲੋ, ਇਹਨਾਂ ਦੇ ਜਿਹੜੇ ਚੌਂਕੀਆਂ ਚੁਕਾਓ। ਧਰਮ ਕੀ ਆ? ਧਰਮ ਦੀ ਜਿਹੜੀ ਪਰਿਭਾਸ਼ਾ ਕੀ ਆ? ਧਰਮ ਕਹਿੰਦਾ ਕੀ ਆ? ਧਰਮਾਂ ਦੇ ਨਾਂ ਤੇ ਸਾਨੂੰ ਲੜਾਈ ਜਾਂਦੇ, ਧਰਮਾਂ ਦੇ ਨਾਂ ਤੇ ਸਾਨੂੰ ਲੁੱਟੀ ਤੁਰੇ ਜਾਂਦੇ ਨੇਗੇ ਇਹ ਯਾਰ, ਧਰਮਾਂ ਦੇ ਨਾਂ ਤੇ ਲੁੱਟੀ ਜਾਂਦੇ ਨੇ। ਜਿਹੜਾ ਵੀ ਬੰਦਾ ਕੋਈ ਹਿੰਦੂ ਆ, ਉਹ ਜਾ ਕੇ ਮੰਦਿਰ ਦੇ ਵਿੱਚ ਆਪਣੀ ਜਾ ਕੇ ਪ੍ਰੇਰਨਾ ਕਰੇ, ਜਾ ਕੇ ਸਿੱਧੀ ਅਰਦਾਸ ਬੇਨਤੀ ਉਸ ਕਰੇ ਪਰਮਾਤਮਾ। ਗੁਰੂ ਘਰ ਦੇ ਵਿੱਚ ਜਾ ਕੇ, ਗੁਰੂ ਘਰ ਦੇ ਵਿੱਚ ਤੁਸੀਂ ਆਪ ਜਾ ਕੇ ਅਰਦਾਸ ਬੇਨਤੀ ਕਰੋ। ਚਰਚ ਦੇ ਵਿੱਚ ਜਾ ਕੇ, ਇੱਥੇ ਕੀ ਆ, ਚਰਚਾਂ ਦੇ ਵਿੱਚ ਲੋਕ ਜਾਂਦੇ ਨੇਗੇ, ਇਸ ਤਾਂ ਮੈਂ ਕਿਤੇ ਦੇਖੇ ਨਹੀਂ ਅਰਦਾਸ ਬੇਨਤੀ ਕਰਾਉਂਦੇ। ਆਰਾਮ ਨਾਲ ਚਰਚ ਦੇ ਵਿੱਚ ਜਾਂਦੇ ਨੇ, ਕੁਰਸੀ ਦੇ ਉੱਤੇ ਬੈਠ ਕੇ ਐ ਆਪਦੇ ਪਰਮਾਤਮਾ ਨੂੰ ਧਿਆਉਂਦੇ ਨੇਗੇ, ਧਿਆ ਕੇ ਅੰਦਰੋਂ ਮਨ ਤੋਂ ਪ੍ਰੇਰਨਾ ਕਰਦੇ ਨੇਗੇ। ਜਿਹੜੀ ਵੀ ਪ੍ਰੇਰਨਾ ਹੁੰਦੀ ਆ, ਉਹ ਮਨ ਤੇ ਜਾ ਕੇ ਆਪਦੇ ਪ੍ਰੇਰਨਾ ਕਰਦੇ ਨੇਗੇ ਐ ਬੈਠ ਕੇ। ਤੁਸੀਂ ਕੀ ਕਰਦੇ ਹੋ? ਇਹ ਪਖੰਡੀ ਬਾਬੇ ਕਹਿੰਦੇ ਅਸੀਂ ਚੌਂਕੀਆਂ ਲਾਉਣ ਜਾਣਦੇ ਆ, ਅਸੀਂ ਸਾਰਾ ਕੁਝ ਕਰਨ ਜਾਣਦੇ ਹਾਂ, ਸਾਨੂੰ ਹੀ ਪਤਾ, ਅਸੀਂ ਸਾਰੇ ਮਸਲੇ ਹੱਲ ਕਰਾਉਣ ਜਾਣਦੇ ਆ। ਸਮਝੋ ਨਾ ਯਾਰ ਆਪਾਂ ਇਸ ਚੀਜ਼ ਨੂੰ ਯਾਰ। ਇਹ ਜਿੰਨੇ ਪਖੰਡੀ ਨੇ, ਮੈਂ ਬੇਨਤੀ ਕਰਦਾ ਸਾਡੀਆਂ ਜਿਹੜੀਆਂ ਨਿਹੰਗ ਸਿੰਘ ਫੌਜਾਂ ਨੂੰ, ਇਹ ਪਖੰਡੀਆਂ ਦੇ ਜਿਹੜੇ ਪੰਜਾਬ ਦੇ ਵਿੱਚ ਜਿਹੜੇ ਸਿਰ ਘੁਮਾਉਂਦੇ ਨੇ, ਇਹਨਾਂ ਦੇ ਖਿਲਾਫ ਮੋਰਚਾ ਖੋਲਣਾ ਪੈਣਾ ਜੇ ਪੰਜਾਬ ਦੀ ਤਰੱਕੀ ਕਰਨੀ ਹੈ। ਇਹ ਤਾਂ ਕੰਮ ਵਾਲੇ ਪਾਸੇ ਤਾਂ ਨੌਜਵਾਨਾਂ ਨੂੰ ਲਾਉਂਦੇ ਨਹੀਂ, ਨਸ਼ੇ ਦੇ ਨੌਜਵਾਨਾਂ ਨੂੰ ਇਹ ਲਾਈ ਜਾਂਦੇ ਨੇਗੇ। ਇਹ ਕਹਿੰਦੇ ਨੇਗੇ ਬਸ ਸਾਡੇ ਕੋਲੇ ਆ ਜਾਓ, ਸਾਡੀਆਂ ਚੌਂਕੀਆਂ ਭਰੀ ਚਲੋ, ਕੰਮ ਨਾ ਕਰੋ ਤੁਸੀਂ, ਸਾਡੇ ਆ ਕੇ ਬੈਠੇ ਰਹੋ। ਲੋਕਾਂ ਨੂੰ ਇਹ ਤਾਂ ਕਹਿੰਦੇ ਨੇ ਤੁਸੀਂ ਕੰਮ ਕਰੋ, ਕਿਰਤ ਕਰੋ ਭਾਈ, ਕਿਰਤ ਕਰੋ। ਇਹ ਕਹਿੰਦੇ ਨੇ ਬਸ ਚੌਂਕੀਆਂ ਸਾਡੇ ਕੋਲੇ, ਚੌਂਕੀਆਂ ਭਰੀ ਚਲੋ, ਵਿਹਲੇ ਕੋਈ ਕੰਮ ਨਾ ਕਰੋ, ਸਾਡੇ ਕੋਲੇ ਆ ਜਾਓ, ਪੈਸੇ ਜਿਹੜਾ ਤੁਹਾਡੇ ਘਰੇ ਹੈਗੇ ਨੇ ਚਾਰ ਪੈਸੇ ਤੇ ਲੈ ਕੇ ਮੱਥਾ ਟੇਕ ਦਿਓ। ਐ ਕਿਵੇਂ ਤਰੱਕੀ ਹੋਊ ਯਾਰ? ਇੱਥੇ ਤਾਂ ਬੰਦਾ 2 ਘੰਟੇ ਕੰਮ ਨਹੀਂ ਛੱਡਦਾ। ਇੱਕ ਦਿਨ ਤਾਂ ਇਹ ਕਹਿੰਦੇ ਨੇ ਹਫ਼ਤੇ ਦੇ ਵਿੱਚ ਦੋ ਚੌਂਕੀਆਂ ਲਾਓ, ਲੈ ਫੜ ਲਓ ਪੂਛ। ਐਸ ਤਾਂ ਬੰਦੇ ਕੋਲੇ ਊਂ ਹੀ ਨਹੀਂ ਟਾਈਮ ਹੈਗਾ, ਬੰਦੇ ਦਾ ਮਰਨ ਨੂੰ ਟਾਈਮ ਨਹੀਂ ਹੈਗਾ ਇੱਥੇ ਲੋਕਾਂ ਕੋਲੇ।
ਸਾਨੂੰ ਇਹ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਪੂਰਾ ਜਿਹੜਾ ਪਖੰਡਵਾਦ ਦੇ ਖਿਲਾਫ ਮੋਰਚਾ ਖੋਲ੍ਹਣਾ। ਜਿਹੜਾ ਵੀ ਇਹ ਮਾਫੀਆ ਚੱਲਿਆ ਹੋਇਆ, ਇਹ ਸਾਰੇ ਪਖੰਡੀ ਸਿਰ ਘੁਮਾਈ ਜਾਂਦੇ ਨੇ। ਇਹਨਾਂ ਦਾ ਹੁਣ ਇਹਨਾਂ ਦੇ ਨਾਲ ਦੋ ਹੱਥ ਦੇਖਣਾ ਜਿਹੜੇ ਸਿਰ ਘੁਮਾਉਣ ਵਾਲੇ, ਜਾਂ ਸਾਬਤ ਕਰਨ। ਲੈ ਮੈਂ ਸਾਡਾ ਮੇਰਾ ਮਿੱਤਰ ਹੈ, ਮੇਰਾ ਮਿੱਤਰ ਨੂੰ ਕੈਂਸਰ ਹੈ, ਮੈਂ ਕਹਿੰਦਾ ਮੈਂ ਉੱਥੇ ਗਲ ਕਟਾ ਕੇ ਆਊਂ ਜੇ ਉਹਨੂੰ ਉਹਦਾ ਕੈਂਸਰ ਠੀਕ ਕਰ ਦੇਣੇ, ਕਰਕੇ ਦਿਖਾਉਣਾ ਕੈਂਸਰ ਠੀਕ। ਮੈਂ ਇੰਨੀਆਂ ਜ਼ਿਆਦੇ Video ਪੈ ਰਹੀਆਂ ਨੇਗੀਆਂ, ਇੰਨਾ ਜ਼ਿਆਦੇ ਪੱਧਰ ਤੇ ਪਖੰਡਬਾਜ਼ ਚੱਲ ਰਿਹਾ। ਆਜੋ ਜੀ ਉੱਥੇ ਬਾਬਾ ਚੌਂਕੀ ਲਾਊ, ਚੱਲ ਕੀ ਕਰਨਾ, ਇੱਥੇ ਆਉਂਦੇ ਨੇ ਮੁੰਡੇ।
ਉਹ ਹੁੰਦੇ ਮੁੰਡੇ ਇੱਥੇ।
ਇੰਨਾ ਜ਼ਿਆਦੇ ਪਖੰਡਬਾਜ਼ ਚੱਲਿਆ ਹੋਇਆ, ਬਹੁਤ ਜ਼ਿਆਦਾ ਯਾਰ। ਆਪਾਂ ਨੂੰ ਸਾਰੇ ਲੋਕਾਂ ਨੂੰ ਇਸ ਚੀਜ਼ ਦੇ ਆਪਾਂ ਨੂੰ ਜਾਗਰੂਕ ਹੋਣਾ ਪੈਣਾ, ਲੋਕਾਂ ਨੂੰ ਜਾਗਰੂਕ ਕਰਨਾ ਪੈਣਾ, ਜਾਤਾਂ ਪਾਤਾਂ ਤੋਂ ਉੱਪਰ ਉੱਠਣਾ ਪੈਣਾ ਜੇ ਪੰਜਾਬ ਦੀ ਤਰੱਕੀ ਕਰਨੀ ਹੈ। ਨਾ ਤਾਂ ਜਿਹੜੀ ਮੈਂ ਇੱਥੇ ਚੀਜ਼ ਨੂੰ ਨੋਟ ਕਰੀ ਹੈ, ਨਾ ਤਾਂ ਇੱਥੇ SC BC wing ਬਣੇ ਹੋਏ ਨੇਗੇ। ਦਿਖਾਓ ਵੀ ਇੱਥੇ SC BC wing ਬਣੇ ਹੋਏ ਨੇ? ਸਾਡੇ ਸਭ ਤੋਂ ਪਹਿਲਾਂ ਲੀਡਰ ਕੀ ਕਰਨਗੇ? ਐਸਸੀ ਵਿੰਗ ਦਾ ਪ੍ਰਧਾਨ ਲਾਤਾ ਜੀ, BC wing ਦਾ ਪ੍ਰਧਾਨ ਲਾਤਾ ਜੀ, ਜਨਰਲ ਦਾ ਪ੍ਰਧਾਨ ਲਾਤਾ। ਉਹ ਮੂਰਖ ਲੋਕੋ, ਇੱਥੇ ਦਾ SC BC wing ਜਾਂ ਜਨਰਲ ਹੈ ਨਹੀਂ। ਮੈਂ ਇੱਥੇ ਪੂਰੀਆਂ ਚੀਜ਼ਾਂ ਸਿੱਖ ਰਿਹਾ, ਮੈਂ ਕੱਲੀ ਕੱਲੀ ਚੀਜ਼ ਨੋਟ ਕਰ ਰਿਹਾ ਜਿਹੜੀ ਮੈਂ ਆ ਕੇ ਚੀਜ਼ ਦੱਸਣੀ ਆ ਤੁਹਾਨੂੰ। ਕੋਈ SC BC wing ਨਹੀਂ ਹੈਗਾ। ਤੁਹਾਨੂੰ ਜਾਤਾਂ ਪਾਤਾਂ ਦੇ ਵਿੱਚ ਲੀਡਰ ਪਾੜ ਰਹੇ ਨੇਗੇ। ਫੇਰ ਤੁਹਾਨੂੰ ਇਹ ਪਖੰਡਵਾਦ ਦੇ ਵਿੱਚ ਕਿਸੇ ਵੀ ਜਿਹੜੇ ਬਾਬੇ ਨੇ ਪਖੰਡੀ, ਉਹਨਾਂ ਦੇ ਖਿਲਾਫ ਕੋਈ ਕਾਨੂੰਨ ਨਹੀਂ ਬਣਿਆ ਹੋਇਆ, ਕੋਈ ਉਹਨਾਂ ਦਾ ਵਿਰੋਧ ਨਹੀਂ ਹੈਗਾ। ਇਹ ਕਹਿੰਦੇ ਚੌਂਕੀਆਂ ਲਾਓ, ਲੀਡਰ ਅਸਲ ਚੌਂਕੀਆਂ ਆਪ ਲਵਾ ਰਹੇ ਨੇ, ਸਮਝੋ ਇਸ ਗੱਲ ਨੂੰ। ਜਿਹੜੀਆਂ ਚੌਂਕੀਆਂ ਜਿਹੀਆਂ ਲੱਗ ਰਹੇ ਨਾ, ਸਿਰ ਘੁਮਾ ਰਹੇ ਨੇ, ਉਹ ਤੁਹਾਡੇ ਪਤਾ ਨਹੀਂ ਹੈਗਾ ਮੂਰਖ ਲੋਕੋ, ਤੁਹਾਡੇ ਤੇ ਰਾਜ ਕਿਵੇਂ ਕੀਤਾ ਜਾ ਰਿਹਾ। ਫਿਰ ਏਜੰਟ ਮਾਫੀਆ ਕਹਿੰਦਾ ਲੁੱਟੋ ਪੰਜਾਬ ਨੂੰ, ਵਿਹਲਾ ਕਰੋ, ਪੰਜਾਬ ਦੇ ਨੌਜਵਾਨਾਂ ਨੂੰ ਬਾਹਰ ਧੱਕੋ, ਪੰਜਾਬ ਦੇ ਨੌਜਵਾਨਾਂ ਨੂੰ ਬਾਹਰ ਧੱਕੋ। ਇਹ ਸਾਜ਼ਿਸ਼ਾਂ ਨੇ। ਫਿਰ ਨਸ਼ੇ ਦੀ ਸਾਜ਼ਿਸ਼ ਬਹੁਤ ਵੱਡੀ ਆ ਭਰਾਵੋ, ਇਹਨਾਂ ਨੇ ਸਾਰਾ ਕੁਝ ਨਸ਼ੇ ਦੀ ਵੀ, ਨਸ਼ੇ ਦੇ ਵਿੱਚ ਲੋਕਾਂ ਨੂੰ ਲਾਓ। ਉਹ ਆਪਾਂ ਕਦੋਂ ਜਾਗਾਂਗੇ ਯਾਰ? ਬਸ ਸਾਰਿਆਂ ਨੂੰ ਆਇਆ ਵੀ ਬਾਹਰ ਭੱਜੀਏ, ਬਾਹਰ ਭੱਜੀਏ। ਇੱਥੇ ਰਹਿ ਕੇ ਕਿਸੇ ਨੇ ਗੌਰ ਨਹੀਂ ਕਰਨੀ, ਇੱਥੇ ਰਹਿ ਕੇ ਕਿਸੇ ਨੇ ਦਿਮਾਗ ਤੇ ਕੋਈ ਆਪਣੇ ਤੇ ਇੱਥੇ ਪਖੰਡੀ, ਇੱਥੇ ਵੀ ਕੁਛ ਤਾਂ ਮੈਂ ਹੈਰਾਨ ਆ ਯਾਰ। ਮੈਂ ਕਹਿੰਦਾ ਇਹ ਦੇਸ਼ਾਂ ਨੂੰ ਸਾਡੇ ਲੋਕ ਖਰਾਬ ਕਰਨਗੇ। ਇਹਨਾਂ ਨੂੰ ਇਹਨੇ ਇੱਥੇ ਲਿਆ ਕੇ ਪਖੰਡੀ ਬਾਬਾ ਨੂੰ ਇੱਥੇ ਲਿਆ ਕੇ ਇੱਕ ਕੀ ਕਰਿਆ, ਆਪਣੇ ਵਾਲਿਆਂ ਨੂੰ ਉੱਥੋਂ ਲਿਆ ਕੇ, ਪੰਜਾਬ ਦੇ ਵਿੱਚੋਂ ਲਿਆ ਕੇ, ਮੈਂ ਦੋ ਚਾਰ ਥਾਵਾਂ ਤੇ ਮੈਂ Video ਦੇਖ ਰਿਹਾ, ਇੱਥੇ ਵੀ ਲਿਆ ਕੇ ਉਹਨਾਂ ਨੂੰ ਪਤਾ ਨਹੀਂ ਕੀ ਸਨਮਾਨਿਤ ਕਰੀ ਜਾਂਦੇ ਨੇ, ਪਤਾ ਨਹੀਂ ਕੀ ਇੱਥੇ ਚੌਂਕੀਆਂ ਲਵਾਈ ਜਾਂਦੇ ਨੇ। ਉਹ ਮੂਰਖ ਲੋਕੋ, ਓਏ ਮੂਰਖ ਲੋਕੋ, ਇਹਨਾਂ ਦੇਸ਼ ਨੂੰ ਵੀ ਤੁਸੀਂ ਨਾ ਦੇਸ਼ ਨੂੰ ਵੀ ਤੁਸੀਂ ਉਹ ਕਰੋਗੇ, ਬਰਬਾਦ ਕਰੋਗੇ। ਇੱਥੇ ਸਾਡੇ ਉੱਥੋਂ ਲਿਆ ਕੇ ਇੰਗਲੈਂਡ ਦੇ ਵਿੱਚ ਮੈਂ ਦੇਖਿਆ, ਇੰਗਲੈਂਡ ਦੇ ਵਿੱਚ ਮੈਂ ਦੇਖਿਆ ਐਡੇ ਮੂਰਖ ਲੋਕ ਨੇ ਯਾਰ। ਉਹ ਉੱਥੇ ਐਡਾ ਦੇਸ਼ ਤਰੱਕੀ ਤੇ ਆ, ਜਿਹਦਾ 120 30 ਦੇ ਉੱਪਰ ਜਿਹੜਾ ਪਾਉਂਡ ਚੱਲਦਾ, ਉਹ ਭਰਾਵੋ ਉੱਥੇ ਲਿਆ ਕੇ ਬਾਬੇ ਨੇ ਚੌਂਕੀਆਂ ਲਵਾਈ ਜਾਂਦੇ ਨੇ ਯਾਰ, ਕਮਾਲ ਆ ਯਾਰ। ਇਸ ਗੱਲ ਤੇ ਜ਼ਰੂਰ ਗੌਰ ਕਰਿਓ, ਚੰਗੀ ਗੱਲ ਨੂੰ ਜ਼ਰੂਰ ਸਾਂਝਾ ਕਰਿਓ ਤੇ ਅੱਗੇ ਤੱਕ ਜ਼ਰੂਰ ਪਹੁੰਚਾਇਓ। ਮੈਂ ਕਿਹਾ ਜਿਹੜਾ ਪਖੰਡੀ ਬਾਬਿਆਂ ਦੇ ਖਿਲਾਫ ਆਉਣ ਵਾਲਾ ਸਮੇਂ ਦੇ ਵਿੱਚ ਮੋਰਚਾ ਖੋਲ੍ਹਣਾ। ਇਹਨਾਂ ਦੇ ਜਿਹੜੇ ਸਿਰ ਜਿਹੜੇ ਚੌਂਕੀਆਂ ਲਾਉਂਦੇ ਨੇ, ਚੌਂਕੀਆਂ ਚੁਕਾਉਣੀਆਂ ਨੇਗੀਆਂ। ਸਾਨੂੰ ਕੋਈ ਨਹੀਂ ਵੋਟਾਂ ਵੂਟਾਂ ਦਾ ਯਾਰ, ਭੈਣ ਦੀ ਇਹਨਾਂ ਲੋਕਾਂ ਨੇ ਵੋਟਾਂ ਲੈਣੀਆਂ ਹੋਣਗੀਆਂ, ਨਹੀਂ ਤਾਂ ਨਾ ਸਹੀ ਯਾਰ, ਪਰ ਇਹਨਾਂ ਦੇ ਖਿਲਾਫ ਮੋਰਚਾ ਖੋਲ੍ਹਣਾ ਪੈਣਾ।
ਏਜੰਟਾਂ ਦੇ ਵੀ ਸਾਲ ਚੁਕਾਊਂਗਾ, ਫਿਕਰ ਨਾ ਕਰੋ, ਆ ਗਿਆ 5-4 ਦਿਨਾਂ ਨੂੰ। ਏਜੰਟਾਂ ਦੇ ਵੀ ਸਾਲ ਚੁਕਾਊਂਗਾ ਤੇ ਨਾਲ ਸਾਲ ਚੁਕਾਊਂ ਹੁਣ ਪਖੰਡੀ ਬਾਬਿਆਂ ਦੀ। ਸਾਲ ਇਹਨਾਂ ਸਭ ਦੀ ਚੁਕਾਊਂਗਾ। ਏਜੰਟਾਂ ਦੇ ਖਿਲਾਫ ਤਾਂ ਮੈਂ ਹੁਣ ਸਾਲ, ਹੁਣ ਚੰਡੀਗੜ੍ਹ ਵਾਲਿਆਂ ਦੀ ਵਾਰੀ ਆ ਭਰਾਵੋ, ਜਿਹੜੇ ਏਜੰਟਾਂ ਦੇ ਸਾਲ ਚੁਕਾਉਣੀ ਆ। ਹੁਣ ਸਭ ਤੋਂ ਪਹਿਲਾਂ ਨੰਬਰ ਚੰਡੀਗੜ੍ਹ ਵਾਲਿਆਂ ਦਾ ਲੱਗਣਾ, ਉਹਨਾਂ ਦੀ ਸਾਲ ਫੁੱਲ ਚੁਕਾਉਣੀ ਆ। ਉਹਨਾਂ ਨੂੰ ਕਹਿਣਾ ਵੀ ਆਓ ਪਖੰਡੀ ਬਾਬਿਆਂ ਦੀ। ਤੇ ਦੂਜਾ ਮੇਰਾ ਮੁੱਦਾ ਹੁਣ, ਪਹਿਲਾ ਮੇਰਾ ਮੁੱਦਾ ਸੀਗਾ ਏਜੰਟ ਮਾਫੀਆ ਦੇ ਖਿਲਾਫ, ਦੂਜਾ ਮੁੱਦਾ ਜਿਹੜਾ ਚੌਂਕੀਆਂ ਲਾਉਂਦੇ ਨੇ ਇਹਨਾਂ ਦੀ ਸਾਲ ਚੁਕਾਉਣੀ ਆ। ਮੈਂ ਸਿੱਖ ਜਥੇਬੰਦੀਆਂ ਨੂੰ ਮੈਂ ਕਹਿਣਾ ਚਾਹਣਾ ਵੀ ਤੁਰੋ ਤੇ ਨਾਲੇ ਪਖੰਡ ਪੰਜਾਬ ਦੇ ਵਿੱਚੋਂ ਬੰਦ ਕਰਾਓ, ਠੀਕ ਹੈ ਨਾ ਗੱਲ? ਸਾਡੇ ਗੁਰੂ ਕੀਆਂ ਫੌਜਾਂ ਨਾਲ ਤੁਰਨ, ਇਹ ਪਖੰਡ ਬੰਦ ਹੋਣਾ ਚਾਹੀਦਾ ਪੰਜਾਬ ਦੇ ਵਿੱਚੋਂ। ਇਹ ਗੰਦ ਦਾ ਸਫਾਇਆ ਹੋਣਾ ਚਾਹੀਦਾ ਜਿਹੜਾ ਗੰਦ ਪਾਈ ਜਾਂਦੇ ਨੇ ਇੱਥੇ ਖੋਲ ਖੋਲ ਚੌਂਕੀਆਂ ਨੂੰ, ਲੋਕਾਂ ਨੂੰ ਬੇਵਕੂਫ ਬਣਾਈ ਜਾਂਦੇ ਨੇ ਖੋਲ ਕੇ ਬਾਲ। ਕਿਹੜਾ ਨਾ ਅੱਜ ਬਾਬਾ ਆਉਂਦਾ ਯਾਰ, ਮੈਂ ਫਿਰ ਕਹਿਣ ਨੂੰ ਫਿਰ ਤੁਸੀਂ ਕਹੋਗੇ ਗਾਲ ਕੱਢਦਾ। ਤੇ ਇਹ ਕੰਮਾਂ ਦੇ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਪੰਜਾਬ 'ਚ ਕੰਮ ਕਰਨਾ। ਸਾਰੇ ਭਰਾਵਾਂ ਨੂੰ ਬੇਨਤੀ ਆ ਤੇ ਆਪਾਂ ਰਲ ਮਿਲ ਕੇ ਜਿਹੜਾ ਇਹ ਪੰਜਾਬ ਦੇ ਵਿੱਚ ਪਿਆ ਗੰਦ, ਉਹਦੇ ਲਈ ਆਪਾਂ ਸੇਵਾ ਕਰੀਏ ਯਾਰ, ਜੋ ਮਰਜ਼ੀ ਹੋ ਜੇ। ਦੁਨੀਆ ਬਹੁਤ ਦੇਖ ਲਈ, ਹੁਣ ਪੰਜਾਬ ਲਈ ਲੜਾਂਗੇ, ਦੋ ਹੱਥ ਦੇਖਾਂਗੇ। ਐ ਨਹੀਂ ਕੰਮ ਸੂਤ ਆਉਂਦਾ ਯਾਰ, ਇਹਨੂੰ ਸਾਫ਼ ਕਰਨਾ ਪੈਣਾ। ਕੋਈ ਪੰਜਾਬ ਛੱਡ ਕੇ ਨਹੀਂ ਭੱਜਦੇ, ਪੰਜਾਬ ਦੇ ਵਿੱਚ ਚੱਲੋ, ਪੰਜਾਬ ਦੇ ਵਿੱਚ ਖੜਨਾ ਪੈਣਾ, ਲੜਨਾ ਪੈਣਾ ਪੰਜਾਬ ਲਈ। ਪੰਜਾਬ ਦੇ ਮੁੱਦਿਆਂ ਤੇ ਲੜਾਂਗੇ, ਗੱਲ ਕਰਾਂਗੇ, ਕੁਛ ਨਹੀਂ ਹੁੰਦਾ। ਐ ਥੋੜ੍ਹਾ ਵੀ ਚਲੋ ਜੀ ਜੇ ਪੰਜਾਬ 'ਚ ਹਾਲਾਤ ਖਰਾਬ ਨੇ ਛੱਡ ਕੇ ਪੰਜਾਬ ਨੂੰ ਭਾਜੋ, ਨਹੀਂ ਛੱਡਾਂਗੇ, ਗੁਰੂਆਂ ਪੀਰਾਂ ਦੀ ਧਰਤੀ ਲਈ ਲੜਾਂਗੇ, ਚਾਹੇ ਜਾਨ ਜਾਂਦੀ ਹੈ ਜਾਣ ਦੇ, ਜਿੱਧਰ ਵੀ ਜਾਂਦੀ ਹੈ ਜਾਣ ਦੇ। ਇਹ ਜਿਹੜੇ ਮੁੱਦੇ ਨੇ, ਜਿਹੜੀਆਂ ਕੁਰੀਤੀਆਂ ਨੇ, ਇਹਨਾਂ ਨੂੰ ਸਾਫ਼ ਕਰਨਾ ਪੈਣਾ, ਗੰਦ ਪਏ ਨੂੰ ਪੰਜਾਬ 'ਚ ਸਾਫ਼ ਕਰਨਾ ਪੈਣਾ। ਭਾਜੀ ਰਸ, ਹਾਂ ਹਾਂ ਹਾਂ, ਮੋਹਾਲੀ ਦੇ ਵਿੱਚ ਫਿਕਰ ਨਾ ਕਰ ਤੂੰ, ਸਾਰੇ ਜਾਣੇ ਲਿਸਟਾਂ ਬਣਾ ਲਓ, ਮੈਂ ਆ ਗਿਆ। ਤੇ ਲਿਸਟਾਂ ਬਣਾ ਕੇ ਮੈਂ ਘਰੇ ਸਾਰਿਆਂ ਨੂੰ ਟਾਈਮ ਦੇ ਦੇਣਾ, ਜਿਹੜੇ ਏਜੰਟਾਂ ਤੋਂ ਪੀੜਤ ਨੇਗੇ ਲੋਕ, ਮੈਂ ਘਰੇ ਫੇਰ ਆਪ ਨੂੰ ਬੁਲਾਉਣਾ ਸਾਰੇ ਜਾਣੇ। ਹੁਣ ਮੇਰੀ ਸਲਾਹ ਇਹ ਆ ਵੀ ਘਰੇ ਪ੍ਰਿੰਟਰ ਪਹਿਲਾਂ ਮੈਂ ਰੱਖ ਕੇ ਪ੍ਰਿੰਟਰ ਵੀ ਮੰਗਾਊਂਗਾ, ਜਿਹੜਾ ਪ੍ਰਿੰਟਰ ਨਹੀਂ ਹੁੰਦਾ ਟਾਈਪਿੰਗ ਵਾਲਾ, ਉਹ ਪ੍ਰਿੰਟਰ ਘਰੇ ਮੰਗਾ ਕੇ ਐਪਲੀਕੇਸ਼ਨਾਂ ਸਾਰਿਆਂ ਦੇ ਘਰੇ ਲਿਖਾਂਗੇ। ਨਾਲੇ ਸਾਰਿਆਂ ਦੀ ਜਿਹੜਾ ਨੋਟ ਕਰਾਂਗੇ ਜਿਹੜੇ ਚੰਡੀਗੜ੍ਹ ਦੇ ਪੀੜਤ ਨੇ, ਐਪਲੀਕੇਸ਼ਨਾਂ ਗਵਰਨਰ ਨੂੰ ਘਰੋਂ ਆਪਾਂ ਆਪਣੇ ਪ੍ਰਿੰਟਰ ਕਿਸੇ ਮੁੰਡੇ ਦਾ ਮੈਂ ਮੰਗਾ ਕੇ ਟਾਈਪ ਕਰਕੇ ਪਹਿਲਾਂ ਇਹਨਾਂ ਨੂੰ ਘੱਟੋ ਘੱਟ ਚੰਡੀਗੜ੍ਹ ਦੇ ਜਿੰਨੇ ਏਜੰਟ ਨੇ ਉਹਨਾਂ ਦੇ ਖਿਲਾਫ ਐਪਲੀਕੇਸ਼ਨਾਂ ਭੇਜਾਂਗੇ। ਇੱਕ 5-7 ਦਿਨਾਂ ਦਾ ਟਾਈਮ ਦੇਵਾਂਗੇ, ਇਦੋਂ ਬਾਅਦ 'ਚ ਮੋਰਚਾ ਚਲਾਵਾਂਗੇ ਚੰਡੀਗੜ੍ਹ ਦੇ ਵਿੱਚ। ਇਹਦੇ ਫਿਰ ਚੰਡੀਗੜ੍ਹ ਦੇ ਵਿੱਚ ਮੋਰਚਾ ਚਲਾਵਾਂਗੇ ਜਿੰਨੇ ਚੰਡੀਗੜ੍ਹ, ਫਿਰ ਮੋਹਾਲੀ, ਹੁਣ ਟਰਨ ਬਾਈ ਜਲੰਧਰ, ਸਾਰੇ ਥਾਵਾਂ ਤੇ ਜਿਹੜਾ ਮੋਰਚਾ ਹੈ ਚੱਲੂਗਾ। ਰੈਗੂਲਰ ਹੁਣ ਮੋਰਚੇ ਚੱਲਣਗੇ, ਫਿਕਰ ਨਾ ਕਰੋ।